ਅਗਲੇ ਲੈ ਲੈਂਦੇ ਯਾਰ ਆ ਦੇਖੋ 35 ਕੇ 40 ਜੀ ਸਾਡੇ ਪਿੰਡ ਬੱਚੇ ਮਰ ਗਏ ਨੇ ਤੇ ਗਾਂ ਹੀ ਛੋਟੇ ਸਾਡੇ ਇਹ ਜਿਹੜਾ ਛੋਟਾ ਇਸ ਨੂੰ ਦਿਮਗ ਰਮਾ ਚੁਈ ਆ ਗਈ। ਫੜੋ ਤੇ ਬਚਾਓ ਸਾਡੇ ਬੱਚਿਆਂ ਨੂੰ। ਆ ਵੇਖੋ ਤੋ ਆ ਗਏ ਲੱਗੇ। ਨਹੀਂ ਨਹੀਂ ਬਿਲਕੁਲ ਇਹੀ ਜਿਹੜਾ ਜੀਪਾ ਜਦੋਂ ਆਪਾਂ ਲੜਾਈ ਦਾ ਉਤਾਰ ਉਤਾਰ ਹੱਥ ਹੁੰਦਾ ਇੱਕ ਉਹ ਇੱਕ ਥਾਂ ਹੀ ਕੜੀ ਜੋੜਨੀ ਹੁੰਦੀ ਆ ਆਪਾਂ ਇੱਥੇ ਆਹ ਕੜੀ ਚਾਹੀਦੀ ਆ ਹੁਣ ਇਸ ਤੋਂ ਬਾਅਦ ਅਗਲੀ ਕੜੀ ਤੇ ਬੱਸਾਂ ਕੀਤੀ ਜੀ ਤੇ ਵੱਡੇ ਵੱਡੇ ਬੰਦੇ ਕੋਲੇ ਵੀ ਪਹੁੰਚ ਗਏ ਬੰਕੇ ਤੋਂ ਤਾਂ ਆਪਾਂ ਨੇ ਲੜਾਈ ਸ਼ੁਰੂ ਕਰਨੀ ਸੀ ਨਾ ਇੱਥੋਂ ਆਪਾਂ ਤੁਸੀਂ ਇਸ ਗੱਲ ਤੇ ਮਾਨ ਮਹਿਸੂਸ ਕਰੋ ਕਿ ਛੋਟੇ ਪਿੰਡ ਤੋਂ ਇਹ ਲੜਾਈ ਸ਼ੁਰੂ ਹੋ ਗਈ ਹੈ ਹਾਂਜੀ ਪਹਿਲਾ ਪਿੰਡ ਹਾਂਜੀ ਹਾਂਜੀ ਤੇ ਇਸ ਪਿੰਡ ਤੋਂ ਜਿਹੜੀ ਹੁਣ ਲੜਾਈ ਸ਼ੁਰੂ ਹੋਈ ਹੈ ਅੱਗੇ ਜਾਊਗੀ ਜੀ ਇਹ ਬਾਕੀ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜਿਹਨੇ ਇਹ ਕੰਮ ਕਦਮ ਚੁੱਕਿਆ ਨਾ ਬਹੁਤ ਵਧੀਆ ਕੀਤਾ ਹਾਂਜੀ ਬਹੁਤ ਅੱਛਾ ਜੀ ਇਹ ਆਪਣੇ ਸਾਡੇ ਸਾਡੇ ਬੱਚੇ ਬਚਾ ਦਿਓ ਹਾਂਜੀ ਹਾਂ ਹਾਂ ਜੀ ਸਰਕਾਰ ਨੇ ਕਦਮ ਚੁੱਕਿਆ ਅਜੇ ਫੁੱਲ ਨਹੀਂ ਜੇ ਚੁੱਕੇ ਸਾਡੇ ਬੱਚੇ ਜੇ ਮੜੀਆਂ ਦੇ ਵਿੱਚ ਜੀ ਹਾਂ ਹਾਂ ਨਿਕੋ ਜੀ ਪੜ੍ਹ ਕੇ ਦੋ ਪੜੀ ਕੇ ਰਿਹਾ ਜੀ ਆਪਾਂ ਸਾਡੇ ਇਕੱਠੇ ਦੂਜੇ ਜੀ ਜਾਰੀ ਹੋਈ ਹੈ ਹੁੰਦੀ ਹੈ ਕਰਦੇ ਆ ਆ ਕੁਛ ਇੱਥੇ ਤੁਹਾਡੇ ਕੇ ਰਿਕੁਐਸਟ ਜਿਹੜੀ ਛੋਟੇ ਮੋਟੇ ਹਨ ਖਾਣ ਪੀਣ ਵਾਲੇ ਆ ਖਾਖੀ ਨਹੀਂ ਉਹਨਾਂ ਨੂੰ ਫੜ ਲੈਣਾ ਬਦਿਆ ਮਗਰ ਮਛਾਨੂੰ ਇਹਨਾਂ ਨੇ ਨਹੀਂ ਬਣਨਾ ਆਪਾਂ ਦੇਖੋ ਜਿਹੜੇ ਛੋਟੇ ਮੋਟੇ ਖਾਨ ਪੀਣ ਵਾਲੇ ਵੀ ਨੇ ਨਾ ਉਹ ਵੀ ਆਪਣੇ ਬੱਚੇ ਨੇ ਆਪਣੇ ਤਾਂ ਹੀ ਅਸੀਂ ਇੱਥੇ ਜੋ ਇਹ ਆਪਣੇ ਐਸਐਸਪੀ ਸਾਹਿਬ ਬਹੁਤ ਸਿਆਨੇ ਨੇ ਜੀ ਜੀ ਇਹ ਇੱਕ ਹੀ ਕਹਾਣੀ ਨੇ ਇਹ ਉਹਨਾਂ ਨੂੰ ਉਹ ਹੋੜੀ ਹੋੜੀ ਇਸ ਦੰਦ ਕਿਉਂਕਿ ਜਦੋਂ ਬੰਦਾ ਫਸਿਆ ਹੁੰਦਾ ਨਾ ਜੀ ਇਸ ਦੰਦ ਚ ਉਹਨੂੰ ਕੱਟਣ ਨੂੰ ਟਾਈਮ ਲੱਗਦਾ ਹੈ ਉਹਨਾਂ ਨੇ ਅਸੀਂ ਇੰਨੇ ਇੱਥੇ ਤੁਹਾਡੇ ਬਟਾਲੇ 'ਚ ਕੀ ਕੀਤਾ ਇਹਨਾਂ ਨੇ ਜੋ ਮੈਨੂੰ ਅੱਜ ਗੱਲ ਸਾਂਝੀ ਕੀਤੀ ਆ ਵੀ 850 ਬੰਦਾ ਇਹੋ ਜਿਹਾ ਜੀ ਜੀਨੂੰ ਆਪਾਂ ਨੇ ਓਟ ਸੈਂਟਰ ਤੇ ਰਜਿਸਟਰ ਕਰਾਤਾ ਸੀ ਉਹ ਉਹਨਾਂ ਦੀ ਦਵਾਈ ਦਾ ਦੂ ਜਦੋਂ ਸ਼ੁਰੂ ਹੋਗੀ ਉਹ ਹੌਲੀ ਹੌਲੀ ਇਸ ਦਲਦਲ 'ਚੋਂ ਨਿਕਲ ਆਣਗੇ ਪੰਜਾਬ ਸਰਕਾਰ ਬਨੇੋਂ ਯੁੱਧ ਨਸ਼ਿਆਂ ਵਿਰੁੱਧ ਆਰੰਭ ਕੀਤਾ ਗਿਆ ਸੀ ਹੁਣ ਅੱਜ ਆਪਾਂ ਉਹਦੇ 100ਵੇਂ ਦਿਨ ਦੇ ਵਿੱਚ ਹੈਗੇ ਆ 100 ਦਿਨ ਹੋ ਗਏ ਨੇ ਔਰ ਪੰਜਾਬ ਦੇ ਡੀਜੀਪੀ ਸਾਹਿਬ ਬਣੀਓ ਮੇਰੀ ਅੱਜ ਡਿਊਟੀ ਸੀਗੀ ਕਿ ਮੈਂ ਬਟਾਲੇ ਦੇ ਵਿੱਚ ਆ ਕੇ ਦੇਖਾਂ ਇੱਥੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲਦੀ ਆ ਉਹਦੇ ਵਿੱਚ ਕੀ ਕੀ ਹੋਇਆ ਹੈਗਾ ਔਰ ਮੈਨੂੰ ਇਹ ਤੁਹਾਡੇ ਨਾਲ ਕੱਲ ਸਾਂਝੇ ਕਰਦੇ ਖੁਸ਼ੀ ਹੋ ਰਹੀ ਹੈ ਕਿ ਬਟਾਲੇ ਦੇ ਵਿੱਚ ਬਹੁਤ ਅੱਛਾ ਕੰਮ ਹੋਇਆ ਕੋਈ 399 ਐਫਆਈਆ ਰੰਡਜ ਹੋਈਆਂ ਹੈਗੀਆਂ ਨੇ ਕੋਈ 27 ਕਰੋੜ ਦੀ ਜਿਹੜੀ ਪ੍ਰਾਪਰਟੀ ਆ ਉਹਨੂੰ ਜਬਤ ਕੀਤਾ ਗਿਆ ਜਿਹੜੀ ਪ੍ਰਾਪਰਟੀ ਲੋਕਾਂ ਨੇ ਨਸ਼ਿਆਂ ਦੇ ਵੇਚ-ਵੇਚ ਕੇ ਇਕੱਠੀ ਕੀਤੀ ਸੀ 27 ਕਰੋੜ ਦੀ ਪ੍ਰਾਪਰਟੀ ਦੇ ਆਰਡਰ ਜਬਤ ਕਰਨ ਦੇ ਇਹਨਾਂ ਨੇ ਭਾਰਤ ਸਰਕਾਰ ਦੇ ਵੱਲੋਂ ਲੈ ਲਏ ਹੈਗੇ ਨੇ ਔਰ ਇਹ ਹੀ ਨਹੀਂ ਹੈਗਾ ਜਿੱਥੇ ਇਹਨਾਂ ਨੇ 600 ਤੋਂ ਉੱਤੇ ਇਹ ਜੇ ਬੰਦੇ ਜਿਹੜੇ ਕੀ ਨਸ਼ੇ ਵੇਚਦੇ ਸੀ ਜਾਂ ਨਸ਼ੇ ਡਿਸਟ੍ਰੀਬਿਊਟ ਕਰਦੇ ਸੀ ਉਹਨਾਂ ਨੂੰ ਜੇਲ੍ਹ ਚ ਪਾਇਆ ਹੈਗਾ ਉਹਦੇ ਨਾਲ ਨਾਲ ਇਹਨਾਂ ਨੇ ਕੋਈ ਹਜ਼ਾਰ ਦੇ ਕਰੀਬ ਇਹ ਜੇ ਬੰਦਾ ਹੈਗਾ ਜਿਦੇ ਚ 850 ਬੰਦੇ ਤਾਂ ਉਹ ਨੇ ਜਿਨ੍ਹਾਂ ਨੂੰ ਓਟ ਸੈਂਟਰ ਤੇ ਰਜਿਸਟਰ ਕਰਾਇਆ ਤਾਂ ਕਿ ਉਹਨੂੰ ਪੋਜ਼ੀਟਿਵਲੀ ਆਪਾਂ ਜਿਹੜੇ ਆਪਣੇ ਬੱਚੇ ਨਸ਼ਿਆਂ ਦੇ ਦਲਦਲ ਦੇ ਵਿੱਚ ਫਸ ਗਏ ਹੈਗੇ ਨੇ ਉਹਨਾਂ ਨੂੰ ਉਸ ਦਲਦਲ ਵਿੱਚੋਂ ਕੱਢ ਸਕੀਏ ਔਰ ਕੱਢ ਕੇ ਆਪਾਂ ਉਹਨਾਂ ਨੂੰ ਸਿੱਧੇ ਰਸਤੇ ਪਾ ਪਾਈਏ ਸੋ ਇਹ ਵੀ ਇੱਕ ਚੰਗਾ ਕੰਮ ਹੋਇਆ ਹੈਗਾ ਇੱਥੇ ਜਿੱਥੇ ਹੁਣ ਆਪਾਂ ਖੜੇ ਹੈਗੇ ਆਂ ਸ਼ਮਸ਼ੇਰਪੁਰ ਦੇ ਵਿੱਚ ਇੱਥੇ ਮੈਂ ਤੇ ਐਸਐਸਪੀ ਸਾਹਿਬ ਅੱਜ ਇੱਥੇ ਆਏ ਹੈਗੇ ਆਂ ਇੱਥੇ ਦੇਖਦੇ ਆਂ ਕਿ ਸਿਵਲ ਐਡਮਿਨਿਸਟ੍ਰੇਸ਼ਨ ਬੰਦੀਓ ਉਹ ਜਿਹੜੇ ਨਸ਼ੇ ਦੇ ਵਪਾਰੀ ਸੀ ਜਿਨ੍ਹਾਂ ਨੇ ਨਸ਼ੇ ਦੇ ਵਪਾਰ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਤੇ ਆਪਣੇ ਘਰ ਸਾਰੇ ਜਾਂ ਆਪਣੇ ਇਹਨਾਂ ਦਿਆ ਜਗਾ ਉਸ ਸਾਧੀਆਂ ਉਹ ਸਿਵਲ ਐਡਮਿਨਿਸਟ੍ਰੇਸ਼ਨ ਬੰਦੀਆਂ ਅੱਜ ਇੱਥੇ ਡਿਮੋਲਿਸ਼ ਕੀਤਾ ਜਾ ਰਿਹਾ ਹੈਗਾ ਉਹ ਅਸੀਂ ਦੇਖਣ ਆਏ ਹੈਗੇ ਆ ਇਹ ਬਹੁਤ ਅੱਛਾ ਅਭਿਆਨ ਚੱਲ ਰਿਹਾ ਹੈਗਾ ਲੋਕਾਂ ਦੇ ਵਿੱਚ ਵੀ ਇਹਦੀ ਕਾਫੀ ਅੱਛੀ ਸਾਨੂੰ ਜਿਹੜੀ ਫੀਡਬੈਕ ਮਿਲਦੀ ਆ ਕੇ ਲੋਕ ਇਸ ਚੀਜ਼ ਤੋਂ ਖੁਸ਼ ਨੇ ਕਿ ਆਪਾਂ ਨੇ ਜਿਹੜੀ ਜੰਗ ਆਰੰਭ ਕੀਤੀ ਆ ਉਹਦੇ ਵਿੱਚ ਆਪਾਂ ਕਾਮਯਾਬ ਹੋਦਿਆਂ ਸਰ ਜੇਲ ਬਿਲਕੁਲ ਬਿਲਕੁਲ ਇਹ ਤੁਸੀਂ ਬਹੁਤ ਅੱਛਾ ਪ੍ਰੈਸ਼ਨ ਕੀਤਾ ਕਿ ਜਿਹੜੇ ਜੇਲ ਦੇ ਵਿੱਚੋਂ ਆ ਕੇ ਦੁਬਾਰਾ ਉਹ ਸ਼ੁਰੂ ਕਰ ਦਿੰਦੇ ਨੇ ਔਰ ਇਸ ਦੇ ਤਹਿਤ ਇਹ ਦੱਸ ਕੇ ਖੁਸ਼ੀ ਹੁੰਦੀ ਆ ਕਿ ਬਟਾਲੇ ਦੇ ਵਿੱਚ ਇਹਨਾਂ ਨੇ ਐਸਐਸਪੀ ਸਾਹਿਬ ਨੇ ਇਹ ਬਹੁਤ ਅੱਛਾ ਉਪਰਾਲਾ ਕੀਤਾ ਕਿ ਜਿਹੜੇ ਮੁਲਾਜ਼ਮ ਮੁਲਜ਼ਮ ਜੇਲ ਤੋਂ ਛੁੱਟ ਕੇ ਆਂਦੇ ਸੀ ਉਹਨਾਂ ਨੂੰ ਦਬਾ ਜੇਲ੍ਹ ਚ ਭੇਜਿਆ ਜਾ ਸਕੇ ਤਾਂ ਕਿ ਉਹ ਆ ਕੇ ਉਹ ਦੁਬਾਰਾ ਧੰਦਾ ਨਾ ਕਰਨ ਇਸ ਲਈ ਮਾਯੋਗ ਡੀਜੀਪੀ ਸਾਹਿਬ ਨੇ ਇਹਨਾਂ ਨੂੰ ਇੱਕ ਡਿਸਕ ਵੀ ਦਿੱਤੀ ਹੈਗੀਆ ਕਿਉਂਕਿ ਇਹਨਾਂ ਨੇ ਬਹੁਤ ਮੈਟਿਕੁਲਸਲੀ ਇਸ ਪ੍ਰੋਗਰਾਮ ਨੂੰ ਉਹ ਰਨ ਕੀਤਾ ਕਿ ਜੇਲ੍ਹ ਤੋਂ ਛੁੱਟ ਕੇ ਆਏ ਮੁਲਜ਼ਮਾਂ ਨੂੰ ਦੁਬਾਰਾ ਜੇਲ੍ਹ ਭੇਜਿਆ ਜਾ ਸਕੇ ਤਾਂ ਕਿ ਉਹ ਸਮਾਜ ਦੇ ਵਿੱਚ ਆ ਕੇ ਉਹੀ ਗਲਤੀ ਨਾ ਕਰਨ ਜੋ ਪਹਿਨਾ ਉਹ ਕਾਦੇ ਸੀਗਾ ਜੀ ਹਾਂਦੇ ਨੇ ਉਹਨਾਂ ਬਾਰੇ ਹਾਂਜੀ ਉਹਨਾਂ ਬਾਰੇ ਵੀ ਇੱਥੇ ਬਹੁਤ ਅੱਛਾ ਕੰਮ ਹੋਇਆ ਦੋ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ ਹੈਗੀਆਂ ਨੇ ਇੱਕ ਇਹਨਾਂ ਨੇ ਪਰਸਨਲੀ ਮੋਟੀਵੇਟ ਕੀਤਾ ਬੰਦਿਆਂ ਨੂੰ ਔਰ ਉਸ ਪਰਸਨਲ ਮੋਟੀਵੇਸ਼ਨ ਦੇ ਤਹਿਤ 850 ਬੰਦਾ ਜਿਹੜਾ ਕਿ ਆਪਣਾ ਓਟ ਸੈਂਟਰ ਦੇ ਵਿੱਚ ਰਜਿਸਟਰ ਹੋ ਗਿਆ ਉਹ ਹੌਲੀ-ਹੌਲੀ ਆਪਾਂ ਉਹਨਾਂ ਨੂੰ ਵਾਪਸ ਨਸ਼ੇ ਦੀ ਲਤ ਤੋਂ ਵਾਪਸ ਲੈ ਆਵਾਂਗੇ ਔਰ ਉਹਦੇ ਨਾਲ ਨਾਲ 64 ए ਦੇ ਤਹਿਤ ਜੇ ਕੋਈ ਬੰਦਾ ਆਪਣੀ ਗਲਟ ਕਬੂਲ ਕਰ ਲੈਂਦਾ ਤੇ ਉਹਦੇ ਤਹਿਤ ਵੀ ਤਾਂ ਕਿ ਉਹਨੂੰ ਸਜ਼ਾ ਉਸ ਹਿਸਾਬ ਨਾਲ ਨਾ ਦਿੱਤੀ ਜਾਵੇ ਉਸ ਦੇ ਤਹਿਤ ਵੀ ਇਹਨਾਂ ਨੇ ਕੋਈ 75 ਦੇ ਕਰੀਬ ਬੰਦੇ ਹੈਗੇ ਨੇ ਜਿਨ੍ਹਾਂ ਨੂੰ 64 ए ਦੇ ਤਹਿਤ ਇਹਨਾਂ ਨੇ ਉਹ ਕਰਾਇਆ ਹੈਗਾ ਰਾਜਨੀਤਿਕ ਤੌਰ ਤੇ ਵੀ ਤੁਹਾਡੇ ਨਾਲ ਪੂਰਾ ਸਮਰਥਨ ਕੀਤਾ ਜਾ ਰਿਹਾ ਹੈ ਪ੍ਰਸ਼ਾਸਨ ਹਾਂਜੀ ਇਹ ਸਮਾਜ ਦੇ ਹਰ ਇੱਕ ਵਰਗਵੰਨਿਓ ਸਾਨੂੰ ਇਸ ਯੁੱਧ ਦੇ ਵਿੱਚ ਸਮਰਥਨ ਮਿਲ ਰਿਹਾ ਹੈਗਾ ਜੀ ਧੰਨਵਾਦ